ਸਤਿ ਸ਼੍ਰੀ ਅਕਾਲ ਜੀ। ਮੈਂ ਬਾਜ਼ਾਰ ਦੇ ਵਿੱਚ ਆਇਆ ਸੀ ਤੇ ਕੁਦਰਤੀ ਇਹ ਦਿਲਪ੍ਰੀਤ ਆ ਜਿਹੜਾ, ਇਹ ਬੋਰਡ ਦੇ ਵੱਲ ਤੇ ਇਸ ਦੁਕਾਨ ਦੇ ਵੱਲ ਮੇਰੀ ਨਜ਼ਰ ਗਈ ਤੇ ਨਾਲੇ ਸਾਡੇ ਮੈਡਮ ਜੀ ਖੜੇ ਨੇ, ਆਮ ਆਦਮੀ ਪਾਰਟੀ ਦੇ ਲੀਡਰ ਵੀ ਨੇ, ਦਿਲਜੀਤ ਕੌਰ ਜੀ, ਤੇ ਇਹਨਾਂ ਵੱਲ ਵੀ ਨਜ਼ਰ ਗਈ ਕਿਉਂਕਿ ਇਹਨਾਂ ਬਾਰੇ ਗੱਲ ਆ ਕਿ ਇਹ ਬਾਹਰ ਦਾ ਜ਼ਿਆਦਾਤਰ ਖਾਣਾ ਨਹੀਂ ਖਾਂਦੇ, ਪਰ ਇਹ ਇਸ ਰੇਹੜੀ ਦੇ ਉੱਤੇ ਲੈ ਰਹੇ ਸੀ। ਔਰ ਕਈ ਦਿਨਾਂ ਦਾ ਮੈਂ ਵੀ ਦੇਖ ਰਿਹਾ ਸੀ, ਇਹ ਮੀਆਂ ਬੀਬੀ ਜਿਹੜੇ ਪਿੱਛੇ ਮੈਂ ਦਿਖਾਉਣਾ ਤੁਹਾਨੂੰ ਵੀ ਮੀਆਂ ਬੀਬੀ ਜਿਨ੍ਹਾਂ ਦੀ ਗੋਦ ਦੇ ਵਿੱਚ ਬੱਚਾ ਚੱਕਿਆ, ਮਿਹਨਤ ਕਿਹਨੇ ਕਰਨੀ ਆ ਤੇ ਫਿਰ ਉਹ ਕਿਵੇਂ ਕਰਨੀ। ਤੇ ਤੁਸੀਂ ਦੇਖ ਸਕਦੇ ਹੋ ਵੀ ਮੀਆਂ ਬੀਬੀ ਖੜੇ ਨੇ, ਗੋਦ ਦੇ ਵਿੱਚ ਬੱਚਾ, ਤੇ ਮੈਂ ਇਹਨਾਂ ਨੂੰ ਰੋਜ਼ ਦੇਖਦਾ ਤੇ ਇਹ ਬੜੀ ਮਿਹਨਤ ਕਰਦੇ ਨੇ। ਇਹ ਇਸ ਜਗ੍ਹਾ ਦੇ ਉੱਤੇ ਪਾਵ ਭਾਜੀ ਹੈ ਜਿਹੜਾ ਉਹ ਬਣਾ ਕੇ ਲੋਕਾਂ ਨੂੰ ਦਿੰਦੇ ਨੇ। ਤੇ ਜਿੱਥੇ ਹੁਣ ਦਲਜੀਤ ਜੀ ਖੜੇ ਸੀ ਤੇ ਮੈਂ ਕਿਹਾ ਚਲੋ ਅੱਜ ਥੋੜੀ ਜਿਹੀ ਗੱਲਬਾਤ ਕਰਦੇ ਆਂ ਵੀ ਤੁਸੀਂ ਕਦੇ ਬਾਹਰੋਂ ਨਹੀਂ ਖਾਂਦੇ ਸੀ, ਪਰ ਅੱਜ ਇੱਥੇ ਕਿਵੇਂ ਖਾਣ ਲੱਗੇ? ਹਾਂਜੀ ਦਲਜੀਤ ਜੀ, ਕਦੇ ਬਾਹਰੋਂ ਖਾਣ ਦਾ ਤੁਹਾਡਾ ਹੈ ਨਹੀਂ?
ਐਕਚੁਅਲੀ ਸਰ, ਮੈਂ ਕਦੀ ਬਾਹਰ ਦਾ ਖਾਂਦੀ ਨਹੀਂ ਹੈਗੀ, ਪਰ ਮੈਂ ਆ ਦਿਲਪ੍ਰੀਤ ਪਾਓ ਭਾਜੀ ਵਾਲਿਆਂ ਦੇ ਨਾ ਮੈਂ ਕਾਫੀ ਵਾਰੀ ਪਾਓ ਭਾਜੀ ਖਾ ਚੁੱਕੀ ਹਾਂ।
ਜੀ ਜੀ ਜੀ
ਬਹੁਤ ਹੀ ਵਧੀਆ ਸਾਫ ਸੁਥਰੀ ਚੀਜ਼ ਹੈ, ਆਰਗੈਨਿਕ ਹੈ, ਕੋਈ ਐਸੀ ਵਿੱਚ ਬਹੁਤ ਜ਼ਿਆਦਾ ਵੀ ਘਟੀਆ ਮਸਾਲੇ ਨਹੀਂ ਯੂਜ਼ ਕਰਦੇ।
ਜੀ ਜੀ
ਘਰ ਦੇ ਪੀਸੇ ਹੋਏ ਵਧੀਆ ਮਸਾਲੇ ਬਣਾਉਂਦੇ ਨੇ, ਮੈਨੂੰ ਤਾਂ ਬਹੁਤ ਟੇਸਟੀ ਲੱਗਦਾ। ਹੋਰ ਵੀ ਸਾਡੇ ਮੇਰੀ ਬੇਟੀ ਵੀ ਬਹੁਤ ਹੀ ਖੁਸ਼ ਹੋ ਕੇ ਖਾਂਦੀ ਹੈ।
ਜੀ ਜੀ
ਸੋ ਮੈਂ ਸਾਰਿਆਂ ਨੂੰ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਸਾਰੇ ਇੱਥੋਂ ਦੀ ਪਾਓ ਭਾਜੀ ਖਾਓ ਤੁਸੀਂ।
ਜੀ ਜੀ ਅੱਛਾ, ਇਹਦੇ ਬਾਰੇ ਦੱਸ ਦਈਏ ਵੀ ਇਹ 33 ਫੁੱਟ ਰੋਡ ਮੁੰਡੀਆਂ ਕਲਾਂ ਦਾ ਇਲਾਕਾ ਤੇ ਇਹ 33 ਫੁੱਟ ਰੋਡ ਦੀ ਸਬਜ਼ੀ ਮੰਡੀ ਆ।
ਧੰਨਵਾਦ।
ਪਿੱਛੇ ਮਾੜਾ ਜਿਹਾ ਦਿਖਾ ਦਿੰਦੇ, ਸਬਜ਼ੀ ਮੰਡੀ ਆ ਇੱਥੇ। ਇਸ ਦੇ ਕਾਰਨਰ ਦੇ ਉੱਤੇ ਇੱਕ ਆਹ ਮੰਦਿਰ ਆ, ਕਾਫੀ ਮਸ਼ਹੂਰ ਆ ਇਹ, ਤੇ ਇਹਦੇ ਨਾਲ ਚੰਨੀ ਬੇਕਰੀ, ਇੱਧਰ ਚੰਨੀ ਸਵੀਟ ਸ਼ਾਪ ਆ ਜਿਹੜਾ ਉਹ ਉਹਨਾਂ ਦੇ ਬਿਲਕੁਲ ਸਾਹਮਣੇ ਆ। ਤੇ ਆਪਾਂ ਹੁਣ ਇਹਨਾਂ ਨਾਲ ਗੱਲ ਕਰਦੇ ਆ। ਇਹਨਾਂ ਨੂੰ ਦਿਖਾਉਣ ਦਾ ਮਕਸਦ ਕੀ ਆ, ਉਹ ਕਾਰਨ ਦੱਸਦਾ ਵੀ ਜਿਵੇਂ ਮੈਂ ਦਲਜੀਤ ਨਾਲ ਪਹਿਲਾਂ ਗੱਲ ਕਰੀ ਆ, ਦਲਜੀਤ ਵੀ ਇੱਕ ਬੜੀ ਹੀ ਮਿਹਨਤੀ ਔਰਤ ਆ ਤੇ ਮਿਹਨਤੀ ਔਰਤ ਹੋਣ ਕਰਕੇ ਇਹ ਇੱਧਰ ਨੂੰ ਕਿਰਨ ਨੂੰ ਕਹਾਂਗਾ ਥੋੜਾ ਇੱਧਰ ਨੂੰ ਆ ਜਾਓ। ਮਿਹਨਤੀ ਹੋਣ ਕਰਕੇ ਇਹਨਾਂ ਦੀ ਇੱਕ ਆਪਣੀ ਹੀ ਕਹਾਣੀ ਆ ਕਿ ਬੜੀ ਮਿਹਨਤ ਨਾਲ ਇਹਨਾਂ ਨੇ ਆਪਣੇ ਪਰਿਵਾਰ ਨੂੰ ਅੱਗੇ ਲਿਜਾਣ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਜਦੋਂ ਮੈਂ ਇਹ ਲੜਕੀ ਨੂੰ ਦੇਖਿਆ ਤੇ ਮੈਂ ਸੋਚਿਆ ਕਿ ਕਿਉਂ ਨਾ ਇਸ ਮਿਹਨਤੀ ਔਰਤ ਦੀ ਜਿਹੜੀ ਦੂਜੀ ਮਿਹਨਤੀ ਔਰਤ ਆ ਉਸ ਦੀ ਵੀ ਕਹਾਣੀ ਜਿਹੜੀ ਲੋਕਾਂ ਨੂੰ ਦੱਸੀਏ ਤੇ ਲੋਕ ਇਹਨਾਂ ਦੀ ਜਿਹੜੀ ਰੇਹੜੀ ਦੇ ਉੱਤੇ ਵੱਧ ਤੋਂ ਵੱਧ ਸਮਾਨ ਲੈ ਕੇ ਜਾਣ ਤੇ ਇਹਨਾਂ ਨੂੰ ਕਾਮਯਾਬ ਕਰਨ। ਆਪਣਾ ਕੀ ਨਾਮ ਹੈ ਜੀ?
ਸਰ, ਮੇਰਾ ਨਾਮ ਕਵਿਤਾ ਆ।
ਜੀ ਜੀ ਅੱਛਾ ਕਵਿਤਾ ਜੀ, ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਰੇਹੜੀ ਦੇ ਉੱਤੇ ਆਇਆ ਕੁਦਰਤੀ, ਤੁਸੀਂ ਮੀਆਂ ਬੀਬੀ ਨਾਲ ਬੱਚਾ ਵੀ ਰੱਖਿਆ।
ਹਾਂਜੀ।
ਇਹ ਬੱਚੇ ਨੂੰ ਕੋਈ ਸੰਭਾਲਣ ਵਾਲਾ ਹੈ ਨਹੀਂ?
ਨਹੀਂ ਜੀ ਸਰ, ਮੇਰੇ ਬੱਚੇ ਨੂੰ ਕੋਈ ਸਾਂਭਣ ਵਾਲਾ ਨਹੀਂ ਹੈ ਘਰੇ।
ਅੱਛਾ।
ਮੈਂ ਆਪ ਹੀ ਸਾਂਭਦੀ ਹਾਂ, ਨਾਲ ਕੰਮ ਕਰਦੀ ਹਾਂ।
ਅੱਛਾ। ਨਹੀਂ, ਫਿਰ ਇਹਨੂੰ ਬਣਾਉਣ ਵਾਸਤੇ ਤਾਂ ਬੜਾ ਟਾਈਮ ਲੱਗਦਾ।
ਹਾਂਜੀ।
ਤੇ ਆਹ ਚੀਜ਼ਾਂ ਪਹਿਲਾਂ ਘਰੇ, ਫਿਰ ਉੱਥੇ ਵੀ ਟਾਈਮ ਲੱਗਦਾ, ਫਿਰ ਇੱਥੇ ਰਾਤ ਨੂੰ ਕਿੰਨੇ ਵਜੇ ਤੱਕ ਰਹਿੰਦੇ ਹੋ?
ਹਾਂਜੀ। ਅਸੀਂ ਇੱਥੇ ਰਾਤ ਦੇ 11, 11:30 ਵੱਜ ਜਾਂਦੇ ਸਾਨੂੰ।
ਅੱਛਾ, ਤੇ ਦੋਵੇਂ ਮੀਆਂ ਬੀਬੀ ਇਹ ਕੰਮ ਦੇ ਵਿੱਚ ਲੱਗੇ ਹੋਏ ਹੋ?
ਹਾਂਜੀ। ਹਾਂਜੀ ਹਾਂਜੀ ਸਰ।
ਤੇ ਜ਼ਿਆਦਾਤਰ ਕੀ ਹੁੰਦਾ ਵੀ ਲੜਕੀਆਂ ਨੇ ਜਿਹੜੀਆਂ ਤੇ ਬੰਦੇ ਦਾ ਸਹਾਰਾ ਬਣਨ ਦੀ ਬਜਾਏ ਉਹ ਤਰ੍ਹਾਂ ਤਰ੍ਹਾਂ ਦੀਆਂ ਡਿਮਾਂਡਾਂ ਕਰਦੀਆਂ ਨੇ।
ਹਾਂਜੀ।
ਤੇ ਤੁਸੀਂ ਇੱਥੇ ਬੜੀ ਮਿਹਨਤ ਕਰਦੇ ਹੋ, ਮੈਂ ਦੇਖਦਾ ਕਈ ਵਾਰ ਅੱਜ ਮੌਸਮ ਠੀਕ ਆ, ਪਰ ਕਈ ਵਾਰ ਤਾਂ ਤੁਸੀਂ ਬਹੁਤ ਜ਼ਿਆਦਾ ਪਸੀਨੇ ਨਾਲ ਭਿੱਜੇ ਪਏ ਹੁੰਦੇ ਹੋ, ਫਿਰ ਵੀ ਪੂਰੀ ਮਿਹਨਤ ਕਰਦੇ ਹੋ।
ਹਾਂਜੀ। ਹਾਂਜੀ ਸਰ, ਤੇ ਕੀ ਕਰੀਏ, ਦੋਨਾਂ ਦਾ ਇੱਕ ਦੂਜੇ ਦਾ ਸਾਥ ਹੁੰਦਾ, ਵਧੀਆ ਕੰਮ ਸਰਕਲ ਘੁੰਮ ਜਾਂਦਾ ਸਾਡਾ।
ਅੱਛਾ, ਅੱਛਾ। ਅੱਛਾ, ਕਿੰਨੇ ਟਾਈਮ ਤੋਂ ਇੱਥੇ ਕਰ ਰਹੇ ਹੋ?
ਸਰ, ਹਲੇ ਮੈਨੂੰ 1 ਮੰਥ ਹੋ ਗਿਆ।
ਅੱਛਾ, ਇੱਥੇ ਨਵੇਂ ਹੀ ਹੋ, ਪਹਿਲਾਂ ਵੀ ਕਿਤੇ ਕਰਦੇ ਸੀ?
ਨਹੀਂ ਸਰ, ਪਹਿਲੇ ਕਦੀ ਨਹੀਂ ਕੀਤਾ।
ਪਹਿਲਾਂ ਹੋਰ ਕੀ ਕੰਮ ਕਰਦੇ?
ਪਹਿਲੇ ਹਾਊਸ ਵਾਈਫ ਘਰੇ।
ਅੱਛਾ।
ਪਹਿਲੇ ਆਪਾਂ ਘਰੇ ਹੀ ਆਪਣਾ ਕੰਮ ਕਰਦੇ।
ਤੇ ਫਿਰ ਇਹ ਕਰਨ ਦਾ ਪ੍ਰੋਗਰਾਮ ਕਿਵੇਂ ਬਣ ਗਿਆ?
ਬਸ ਸਰ, ਘਰੇ ਬੈਠੇ ਬੈਠੇ ਦਿਮਾਗ 'ਚ ਆਇਆ ਵੀ ਕੁਛ ਕਰੀਏ ਬਹਿ ਕੇ।
ਜੀ, ਜੀ, ਜੀ।
ਹਾਂਜੀ।
ਮਤਲਬ ਆਰਥਿਕਤਾ ਘਰ ਦੀ ਠੀਕ ਨਹੀਂ ਹੈਗੀ ਜਿਹਦੇ ਕਰਕੇ ਲੱਗੇ ਹੋ ਜਾਂ ਵੈਸੇ ਸ਼ੌਂਕ ਦੇ ਤੌਰ ਤੇ?
ਨਹੀਂ ਸਰ, ਥੋੜੀ ਤੰਗੀ ਵੀ ਥੋੜੀ ਹੈਗੀ ਹੈ।
ਅੱਛਾ, ਘਰ ਵਾਲੇ ਦਾ ਸਹਿਯੋਗ ਕਰਨ ਦੇ ਲਈ ਤੁਸੀਂ ਇੱਥੇ ਲੱਗੇ।
ਹਾਂਜੀ।
ਅੱਛਾ, ਤੁਹਾਡਾ ਨਾਮ ਕੀ ਜੀ? ਮਾੜਾ ਜਿਹਾ ਤੁਸੀਂ ਅੱਗੇ ਆਓ, ਇੱਧਰ ਆ ਜਾਓ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਅੱਛਾ, ਮਨਪ੍ਰੀਤ ਜੀ।
ਹਾਂਜੀ।
ਮਨਪ੍ਰੀਤ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਸ ਇਹੀ ਹੈ ਜੀ, ਕੰਮ ਖੋਲ੍ਹਿਆ ਵਾ, ਰੱਬ ਤਰੱਕੀ ਬਖਸ਼ੇ ਤੇ ਕੰਮ ਵਧੀਆ ਚੱਲੇ। ਇਹ ਮਿਹਨਤ ਤਾਂ ਕਰਦੇ ਪਏ ਆ, ਮਿਹਨਤ ਦਾ ਫਲ ਪੂਰਾ ਮਿਲੇ।
ਜੀ, ਜੀ।
ਤੇ ਕੰਮ ਜਿਹੜਾ ਖੋਲ੍ਹਿਆ ਹੋਇਆ, ਸਫਾਈ ਦਾ ਕੰਮ ਹੈ ਜੀ। ਇੱਕ ਵਾਰ ਜਿਹੜਾ ਵੀ ਗਾਹਕ ਆ ਕੇ ਕੋਈ ਟਰਾਈ ਕਰਕੇ ਜ਼ਰੂਰ ਦੇਖੇ।
ਜੀ, ਜੀ।
ਤੇ ਟੇਸਟ ਪੂਰਾ ਮਿਲੂਗਾ ਤੇ ਸਫਾਈ ਵੀ ਪੂਰੀ ਮਿਲੂਗੀ।
ਜੀ। ਅੱਛਾ, ਇੱਕ ਤੁਹਾਡੀ ਦੁਕਾਨ ਦਾ ਨਾਮ ਦਿਲਪ੍ਰੀਤ ਆ ਤੇ ਤੁਹਾਡਾ ਨਾਮ ਮਨਪ੍ਰੀਤ ਹੈ, ਇਹ ਫਿਰ ਕਿਹਦੇ ਨਾਮ ਤੇ ਖੋਲ੍ਹਿਆ?
ਇਹ ਗੁੜੀਆ ਦੇ ਨਾਮ ਤੇ ਹੈ ਜੀ।
ਅੱਛਾ, ਗੁੜੀਆ ਦੇ ਨਾਮ ਤੇ ਖੋਲ੍ਹਿਆ। ਤੇ ਐਪਰੀਸ਼ੀਏਟ ਕਰਦਾ ਤੁਹਾਨੂੰ ਕਿਉਂਕਿ ਇੱਕ ਤਾਂ ਔਰਤ ਤੁਹਾਡੀ ਜਿਹੜੀ ਜੀਵਨ ਸਾਥਣ ਆ, ਉਹ ਤੁਹਾਡੇ ਨਾਲ ਲੱਗੀ ਹੈ ਤੇ ਤੁਸੀਂ ਕੰਮ ਵੀ ਆਪਣੀ ਲੜਕੀ ਦੇ ਨਾਮ ਤੇ ਖੋਲ੍ਹਿਆ। ਤੇ ਇੱਥੇ ਦਰਸ਼ਕਾਂ ਨੂੰ ਇੱਕ ਹੋਰ ਵੀ ਗੱਲ ਕਹਿਣਾ ਚਾਹੁੰਦਾ ਵੀ ਤੁਸੀਂ ਹਮੇਸ਼ਾ ਕਹਿੰਦੇ ਹੋ ਵੀ ਬਾਹਰ ਨਾ ਜਾਓ, ਕਿਉਂਕਿ ਸਾਡੇ ਮੈਡਮ ਨੇ ਜਿਹੜੇ ਦਲਜੀਤ ਕੌਰ, ਇਹਨਾਂ ਦਾ ਲੜਕਾ ਅਮਰੀਕਾ ਦੇ ਵਿੱਚ ਆ। ਤੇ ਅਸੀਂ ਹਮੇਸ਼ਾ ਇੱਕ ਦੂਜੇ ਨੂੰ ਕਹਿੰਦੇ ਰਹਿੰਦੇ ਹਾਂ ਵੀ ਬਾਹਰ ਨਾ ਜਾਓ, ਇੱਧਰ ਹੀ ਕੰਮ ਕਰੋ। ਇਹ ਹੁਣ ਇਹ ਦੂਰ ਤੋਂ ਥੋੜਾ ਜਿਹਾ ਸ਼ਾਟ ਦਿਖਾ ਦਿਓ ਮਾੜਾ ਜਿਹਾ, ਇਹ ਪੂਰੀ ਰੇਹੜੀ ਦਾ ਵੀ ਕਹਿੰਦੇ ਰਹਿੰਦੇ ਆ ਵੀ ਇੱਥੇ ਹੀ ਕੰਮ ਕਰੋ। ਹੁਣ ਇੱਥੋਂ ਨੌਜਵਾਨ ਆ ਜਿਹੜਾ ਪੰਜਾਬੀ ਨੌਜਵਾਨ ਮਨਪ੍ਰੀਤ ਆ, ਤੇ ਇੱਥੇ ਰੇਹੜੀ ਲਾ ਕੇ ਆਪਣਾ ਕੰਮ ਕਾਰੋਬਾਰ ਆ ਜਿਹੜਾ ਪਾਵ ਭਾਜੀ ਆ, ਜਿਹੜਾ ਇੱਕ ਸਾਦਾ ਜਿਹਾ ਪ੍ਰੋਡਕਟ ਹੁੰਦਾ ਜਿਹੜਾ ਇੱਕ ਖਾਣ ਦਾ, ਤੇ ਜਿਹਦੇ ਵਿੱਚ ਮੈਨੂੰ ਲੱਗਦਾ ਕੋਈ ਮਿਲਾਵਟ ਵੀ ਨਹੀਂ ਕੀਤੀ ਜਾ ਸਕਦੀ। ਤੇ ਉਹ ਇੱਥੇ ਤੁਹਾਨੂੰ ਦਿਖਾ ਰਹੇ ਆ ਕਿ ਪੂਰੀ ਰੇਹੜੀ ਆ ਜਿਹੜੀ, ਉਹ ਪੂਰੀ ਰੇਹੜੀ ਦਿਖਾ ਰਹੇ ਆ ਕਿ ਅਜਿਹੇ ਨੌਜਵਾਨਾਂ ਦਾ ਹੌਸਲਾ ਵਧਾਉਣ ਲਈ ਖਾਸ ਤੌਰ ਦੇ ਉੱਤੇ ਜਿਹੜੇ ਮੁੰਡੀਆਂ ਕਲਾਂ ਦੇ ਨਾਲ ਜੁੜੀਆਂ ਕਲੋਨੀਆਂ ਨੇ, ਮੁੰਡੀਆਂ ਕਲਾਂ ਉਸ ਦੇ ਨਾਲ ਜੁੜੀਆਂ ਕਲੋਨੀਆਂ ਜਾਂ 33 ਫੁੱਟ ਰੋਡ ਆ, ਉਹਨਾਂ ਦੇ ਲੋਕਾਂ ਨੂੰ ਅਪੀਲ ਕਰਦੇ ਆ ਕਿ ਪੰਜਾਬੀਆਂ ਨੂੰ ਤੁਸੀਂ ਹਮੇਸ਼ਾ ਕਹਿੰਦੇ ਹੋ ਬਾਹਰ ਭੱਜੀ ਜਾ ਰਹੇ ਹੋ, ਬਾਹਰ ਭੱਜੀ ਜਾ ਰਹੇ ਹੋ। ਖਾਸ ਤੌਰ ਤੇ ਮੈਂ ਤਾਂ ਬਹੁਤ ਵੱਡਾ ਨੁਕਤਾਚੀਨੀ ਕਰਦਾ ਇਸ ਗੱਲ ਦੀ ਵੀ ਅੱਜ ਇਹ ਨੌਜਵਾਨ ਜੇਕਰ ਇਹਨੇ ਆਪਣੀ ਲੜਕੀ ਦਿਲਪ੍ਰੀਤ ਦੇ ਨਾਂ ਦੇ ਉੱਤੇ ਇਹ ਕੰਮ ਸ਼ੁਰੂ ਕੀਤਾ ਤੇ ਇਸ ਨੂੰ ਸਫਲ ਬਣਾਉਣ ਦੇ ਲਈ ਆਪਾਂ ਸਾਰੇ ਇੱਥੋਂ ਜ਼ਰੂਰ ਲੈ ਕੇ ਜਾਓ। ਅੱਜ ਮੈਂ ਵੀ ਇਹਨਾਂ ਤੋਂ ਕੁਛ ਨਾ ਕੁਛ ਲੈ ਕੇ ਜਾਵਾਂਗਾ ਤੇ ਭਵਿੱਖ ਦੇ ਵਿੱਚ ਅੱਗੇ ਤੋਂ ਵੀ ਜੇ ਕੋਈ ਖਾਣ ਦਾ ਬਾਹਰ ਦਾ ਪ੍ਰੋਗਰਾਮ ਹੋਊਗਾ ਤੇ ਅੱਜ ਇਹਨਾਂ ਦਾ ਜਿਹੜਾ ਖਾਣਾ ਖਾਣ ਤੋਂ ਬਾਅਦ ਫਿਰ ਇੱਥੋਂ ਲਗਾਤਾਰ ਹੀ ਲੈ ਕੇ ਜਾਇਆ ਕਰਾਂਗੇ। ਅੱਛਾ ਮਨਪ੍ਰੀਤ ਜੀ, ਕੀ ਕਹਿਣਾ ਚਾਹੁੰਦੇ ਜਾਂਦੇ ਆ, ਜਿਵੇਂ ਲੋਕ ਬਾਹਰ ਨੂੰ ਭੱਜੀ ਜਾ ਰਹੇ ਨੇ ਤੇ ਜਾਂ ਸੁਪਨੇ ਵੱਡੇ ਦੇਖਦੇ ਨੇ, ਕਰਦੇ ਕੁਛ ਨਹੀਂ?
ਦੇਖੋ ਜੀ, ਜਿਹੜੇ ਅੱਜ ਕੱਲ੍ਹ ਜ਼ਿਆਦਾ ਪੜ੍ਹੇ ਲਿਖੇ ਨੇ, ਉਹ ਮਿਹਨਤ ਕਰਕੇ ਰਾਜੀ ਨਹੀਂ ਹੈਗੇ।
ਜੀ। ਜੀ ਜੀ
ਉਹ ਕਹਿੰਦੇ ਕਿ ਸਾਨੂੰ ਬਸ ਜਿੱਦਾਂ ਦੀ ਅਸੀਂ ਪੜ੍ਹਾਈ ਕੀਤੀ ਹੈ, ਸਾਨੂੰ ਉੱਦਾਂ ਦਾ ਕੰਮ ਮਿਲੇ, ਮਿਹਨਤ ਨਾ ਕਰਨੀ ਪਵੇ। ਪਰ ਇਹ ਹੈ ਕਿ ਪੰਜਾਬ ਦੇ ਵਿੱਚ ਇੰਨਾ ਪੈਸਾ ਵਾ ਕਿ ਜੇਕਰ ਇੱਥੇ ਮਿਹਨਤ ਕਰੇ ਤੇ ਇੱਥੇ ਸਭ ਕੁਝ ਹੈਗਾ ਜੀ।
ਕਿਆ ਬਾਤ ਆ ਜੀ! ਸਭ ਤੋਂ ਵੱਡੀ ਗੱਲ ਆ ਵੀ ਇਹ ਪਹਿਲਾ ਮੈਂ ਬੰਦਾ ਸੁਣਿਆ ਜਿਹਨੇ ਕਿਹਾ ਕਿ ਪੰਜਾਬ ਦੇ ਵਿੱਚ ਬਹੁਤ ਪੈਸਾ, ਤੇ ਇਹਦੇ ਨਾਂ ਦੇ ਉੱਤੇ ਮੈਂ ਇਹਨੂੰ ਐਪਰੀਸ਼ੀਏਟ ਵੀ ਕਰਦਾ ਤੇ ਦਿਲ ਦੀਆਂ ਗਹਿਰਾਈਆਂ ਦੇ ਵਿੱਚ ਇਹਨੂੰ ਧੰਨਵਾਦ ਵੀ ਕਰਦਾ ਕਿ ਨੌਜਵਾਨਾਂ ਤੂੰ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪੰਜਾਬ ਦੇ ਮੁੰਡੇ ਨੇ ਉਹਨਾਂ ਦਾ ਰੋਲ ਮਾਡਲ ਬਣੇ। ਤੇ ਅੱਛਾ, ਕਿੰਨਾ ਕੁ ਪੜ੍ਹਿਆ ਹੋਇਆ ਤੂੰ?
ਮੈਂ ਤਾਂ ਪੰਜਵੀਂ ਕਲਾਸ ਤੱਕ ਹੀ ਪੜ੍ਹਿਆ।
ਦੇਖੋ, ਪੰਜਵੀਂ ਕਲਾਸ ਦਾ ਪੜ੍ਹਿਆ ਹੋਇਆ ਇੱਥੇ ਪੰਜਾਬ ਨੂੰ ਹੀ ਚੰਗਾ ਸਮਝ ਰਿਹਾ, ਜਦ ਕਿ ਪੜ੍ਹੇ ਲਿਖੇ ਪੰਜਾਬ ਨੂੰ ਚੰਗਾ ਸਮਝਣ ਦੀ ਬਜਾਏ ਇਸ ਨੂੰ ਨਿੰਦ ਕੇ ਵਿਦੇਸ਼ਾਂ ਦੇ ਵਿੱਚ ਮੋਟਾ ਪੈਸਾ ਲੈ ਕੇ ਚਲੇ ਜਾਂਦੇ ਨੇ। ਅੱਛਾ, ਤੁਸੀਂ ਕਿੰਨੇ ਪੜ੍ਹੇ ਹੋਏ ਹੋ?
ਸਰ, ਮੈਂ 9th ਪੜ੍ਹੀ ਹੋਈ।
ਅੱਛਾ, ਤੁਸੀਂ 9th ਪੜ੍ਹੇ ਹੋਏ ਹੋ।
ਹਾਂਜੀ।
ਤੇ ਇਹ ਹੁਣ ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਅਸੀਂ ਤਾਂ ਤੁਹਾਡੀ, ਅੱਛਾ ਦਰਸ਼ਕਾਂ ਨੂੰ ਇੱਕ ਹੋਰ ਦੱਸ ਦਵਾਂ, ਮੈਂ ਹਮੇਸ਼ਾ ਮਸ਼ਹੂਰੀ ਕਰਦਾ ਪੈਸੇ ਲੈ ਕੇ, ਤੇ ਖਾਸ ਤੌਰ ਤੇ ਜਿੱਥੇ ਔਰਤਾਂ ਦਾ ਮਾਮਲਾ ਹੁੰਦਾ, ਮੈਂ ਉੱਥੇ ਕਦੇ ਵੀ ਕਦੇ ਕਿਸੇ ਔਰਤ ਤੋਂ ਪੈਸੇ ਨਹੀਂ ਲਏ ਤੇ ਉਸ ਦੀ ਫ੍ਰੀ ਆਫ ਕਾਸਟ ਜਿੰਨਾ ਹੋ ਸਕਦਾ ਉਸ ਦੀ ਮਸ਼ਹੂਰੀ ਕਰਨ ਦੀ ਕੋਸ਼ਿਸ਼ ਕਰੀਦੀ। ਅੱਜ ਜਿਵੇਂ ਇਹਨਾਂ ਦੀ ਵੀ ਕਰ ਰਿਹਾ, ਫ੍ਰੀ ਆਫ ਕਾਸਟ ਕਰ ਰਿਹਾ, ਕਿਉਂਕਿ ਮੈਨੂੰ ਪਤਾ ਇੱਕ ਤਾਂ ਮੇਰੇ ਸਾਥੀ ਨੇ ਬੜਾ ਹਾਸੇ ਮਜ਼ਾਕ ਵਾਲੇ ਨੇ ਤੇ ਉਹਨਾਂ ਨੇ ਤਾਂ ਥੱਲੇ ਲਿਖ ਦੇਣਾ ਵੀ ਇਹ ਤੋਂ ਦੋ ਚਾਰ ਪਾਵ ਭਾਜੀ ਦੀਆਂ ਪਲੇਟਾਂ ਲੈ ਕੇ ਜਾਣਗੇ ਜਾਂ ਇਹਨਾਂ ਤੋਂ 2-4 ਹਜ਼ਾਰ ਲੈ ਲਿਆਉਣਾ। ਸੋ ਇਸ ਕਰਕੇ ਇਹ ਬਿਲਕੁਲ ਇਹਨਾਂ ਦਾ ਫ੍ਰੀ ਆਫ ਕਾਸਟ ਆ ਜਿਹੜਾ ਇਹਨਾਂ ਦੀ ਅੱਜ ਐਡਵਰਟਾਈਜ਼ਮੈਂਟ ਕਰ ਰਹੇ ਆ ਔਰ ਚਾਹ ਰਹੇ ਹਾਂ ਕਿ ਇੱਕ ਔਰਤ ਜੇਕਰ ਅੱਗੇ ਨਿਕਲਣ ਦੀ ਕੋਸ਼ਿਸ਼ ਕਰਦੀ ਆ, ਉਸ ਨੂੰ ਖੰਭ ਲਾ ਕੇ ਉਸ ਨੂੰ ਖੁੱਲੇ ਅਸਮਾਨ ਦੇ ਵਿੱਚ ਲੰਮੀ ਉਡਾਰੀ ਭਰਨ ਦਾ ਮੌਕਾ ਦਈਏ। ਕੀ ਕਹਿਣਾ ਚਾਹੁੰਦੇ ਤੁਸੀਂ ਵੀ ਲੋਕਾਂ ਨੂੰ?
ਸਰ, ਮੈਂ ਲੋਕਾਂ ਨੂੰ ਇਹ ਕਹਿਣਾ ਚਾਹੂੰਗੀ, ਅਸੀਂ ਇੰਨੀ ਮਿਹਨਤ ਕਰਦੇ ਹਾਂ, ਸਾਨੂੰ ਸਾਡਾ ਰਿਜ਼ਲਟ ਮਿਲਦਾ ਨਹੀਂ। ਪਲੀਜ਼ ਇੱਥੇ ਆ ਕੇ ਵਿਜ਼ਿਟ ਕਰੋ ਤੇ ਸਾਨੂੰ ਦੱਸੋ ਕਿ ਸਾਡਾ ਟੇਸਟ।
ਅੱਛਾ, ਮਤਲਬ ਰਿਜ਼ਲਟ, ਮਤਲਬ ਉਹਦੀ ਦੁਕਾਨ ਹਲੇ ਚੱਲੀ ਨਹੀਂ ਕਹਿਣ ਤੋਂ ਭਾਵ ਆ।
ਹਾਂਜੀ, ਹਲੇ ਉਹਨਾਂ ਸਾਨੂੰ
ਤੇ ਇਹ ਕਿੰਨੀ ਕੁ ਦਿਹਾੜੀ ਬਣ ਜਾਂਦੀ ਹੈ?
ਸਰ, ਹਾਲੇ ਤਾਂ ਬਸ ਖਰਚਾ ਪਾਣੀ ਨਿਕਲਦਾ ਆਪਣਾ।
ਅੱਛਾ, ਖਰਚਾ ਪਾਣੀ ਨਿਕਲਦਾ।
ਜਿਹੜਾ ਮਟੀਰੀਅਲ ਲੱਗਦਾ, ਉਹਦਾ ਹੀ ਖਰਚਾ ਪਾਣੀ ਨਿਕਲਦਾ ਹਾਲੇ ਤਾਂ।
ਜੀ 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 ਚਲੋ ਜੀ, ਜਰੂਰ ਸਾਥ ਦਿਓ ਤੇ ਅੱਜ ਲਈ ਇੰਨਾ ਹੀ।
ਹਾਂਜੀ।
ਕਿਸੇ ਨਾ ਕਿਸੇ ਫੇਰ ਔਰਤ ਜਿਹੜੀ ਕਿ ਉਡਾਰੀ ਭਰਨ ਦੀ ਚਾਹ ਰੱਖਦੀ ਹੋਵੇ ਆਪਣੇ ਜੀਵਨ ਸਾਥੀ ਦੇ ਨਾਲ ਮਿਲ ਕੇ, ਉਸ ਨੂੰ ਦੁਬਾਰਾ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਤੇ ਤੁਹਾਡੇ ਰੂਬਰੂ ਕਰਾਂਗੇ। ਅੱਜ ਮੈਂ ਫੇਰ ਦੱਸ ਰਿਹਾ ਕਿ ਏਰੀਆ ਜਿਹੜਾ ਲੁਧਿਆਣਾ ਦਾ ਮੁੰਡੀਆਂ ਕਲਾਂ ਚੰਡੀਗੜ੍ਹ ਰੋਡ ਦੇ ਉੱਤੇ ਪੈਂਦਾ, ਉਸ ਦੇ ਨਾਲ ਸਾਈਡ ਦੇ ਉੱਤੇ 33 ਫੁੱਟ ਰੋਡ ਪੈਂਦਾ। 33 ਫੁੱਟ ਰੋਡ ਤੇ ਬਹੁਤ ਜ਼ਿਆਦਾ ਕਲੋਨੀਆਂ ਨੇ, ਵੱਡੀ ਇੱਕ ਸੰਘਣੀ ਆਬਾਦੀ ਦਾ ਜਿਹੜਾ ਏਰੀਆ ਤੇ ਹਰ ਪ੍ਰਕਾਰ ਦਾ ਇੱਥੇ ਹਰ ਖੇਤਰ ਦਾ, ਭਾਰਤ ਦੇ ਹਰ ਹਿੱਸੇ ਦਾ ਇੱਥੇ ਵਿਅਕਤੀ ਰਹਿੰਦਾ। ਸੋ ਸਾਰਿਆਂ ਨੂੰ ਅਪੀਲ ਕਿ ਜਿੱਥੋਂ ਤੱਕ ਮੇਰੀ ਇਹ ਵੀਡੀਓ ਜਾਂਦੀ ਆ ਤੇ ਇੱਥੇ ਦੇ ਜਿਹੜੇ ਦੇਖਦੇ ਨੇ, ਉਹ ਇਹਨਾਂ ਨੂੰ ਉਤਸ਼ਾਹਿਤ ਕਰਨ ਵਾਸਤੇ, ਇਹਨਾਂ ਦਾ ਵਪਾਰ ਵਧਾਉਣ ਵਾਸਤੇ, ਕੰਮ ਵਧਾਉਣ ਵਾਸਤੇ ਤੋਂ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਨਾਲ ਅੱਜ ਕਿਰਨਦੀਪ ਵੀ ਆਈ ਆ ਤੇ ਕਿਰਨਦੀਪ ਨੂੰ ਜ਼ਰੂਰ ਇਹਨਾਂ ਦੇ ਜਿਹੜੇ ਖਾਣ ਦੇ ਪਕਵਾਨ ਨੇ ਉਹਦਾ ਸਵਾਦ ਜ਼ਰੂਰ ਕਰਾਵਾਂਗੇ। ਧੰਨਵਾਦ।